ਮਿਲੀ ਜਾਣਕਾਰੀ ਦੇ ਅਨੁਸਾਰ ਇਹ ਵਿਅਕਤੀ ਧੂਰੀ ਦੇ ਨਾਲ ਹਾਤਮ ਪਿੰਡ ਦਾ ਦੱਸਿਆ ਜਾ ਰਿਹਾ ਹੈ, ਜੋ ਕਿ ਆਪਣੇ ਨਿੱਜੀ ਕੰਮ ਦੇ ਲਈ ਸਮਾਣਾ ਜਾ ਰਿਹਾ ਸੀ ਤਾਂ ਪੀਆਰਟੀਸੀ ਦੀ ਬੱਸ ਭਵਾਨੀਗੜ੍ਹ ਸ਼ਹਿਰ ਤੋਂ ਸਮਾਣਾ ਵੱਲ ਆ ਰਹੀ ਸੀ ਅਤੇ ਇੱਕ ਤੂੜੀ ਦੀ ਭਰੀ ਹੋਈ ਟਰਾਲੀ ਜਾ ਕੇ ਬੱਸ ਦੇ ਵਿੱਚ ਟਕਰਾਉਂਦੀ ਹੈ ਅਤੇ ਇਸ ਤੋਂ ਬਾਅਦ ਜਦੋਂ ਬੱਸ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਬਿੰਦਰ ਸਿੰਘ ਨਾਮਕ ਇਹ ਵਿਅਕਤੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਜਿਸ ਦੀ ਉਮਰ ਕੀ 55 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਉੱਥੇ ਇਸ ਘਟਨਾ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਸੜਕ ਤੇ ਇਕੱਠੇ ਹੋ ਜਾਂਦੇ ਨੇ ਅਤੇ ਮੌਕੇ ਤੇ ਗਾਜੇਵਾਸ ਪੁਲਿਸ ਚੌਂਕੀ ਦੇ ਵੱਲੋਂ ਸਰਕਾਰੀ ਬੱਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਅਤੇ ਡਰਾਈਵਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਸ ਦੇ ਨਾਲ ਹੀ ਮ੍ਰਿਤਕ ਦੀ ਡੈੱਡ ਬਾਡੀ ਨੂੰ ਸਮਾਣਾ ਦੇ ਸਿਵਲ ਹਸਪਤਾਲ ਦੀ ਮੋਰਚਰੀ ਵਿਖੇ ਰਖਵਾਇਆ ਗਿਆ, ਜਿੱਥੇ ਕਿ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਏਗੀ। ਇਸ ਸੰਬੰਧੀ ਗਾਜੇਵਾਸ ਪੁਲਿਸ ਅਧਿਕਾਰੀ ਸਾਹਿਬ ਸਿੰਘ ਨੇ ਕਿਹਾ ਕਿ ਡਰਾਈਵਰ ਦੇ ਉੱਪਰ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ।
ਸਿੰਘ ਜੀ।
ਸੋਮਾ ਸਿੰਘ, ਕਿੱਥੇ ਰਹਿਣ ਵਾਲਾ ਜਿਹੜਾ ਬੰਦਾ, ਕੀ ਲੱਗਦਾ ਤੁਹਾਡਾ ਇਹ ਮਰ ਗਿਆ ਜਿਹੜਾ?
ਇਹ ਭਤੀਜਾ ਜੀ ਸਰ। ਹਾਂ।
ਸਕਾ ਕੀ ਨਾਮ ਸੀ ਇਹਦਾ?
ਨਹੀਂ, ਸਕਾ ਨਹੀਂ ਜੀ, ਆਪਣੇ ਵਿਹੜੇ 'ਚ ਹੀ ਹੈ ਮੁੰਡਾ ਜੀ।
ਕੀ ਨਾਮ ਸੀ ਇਹਦਾ?
ਬਿੰਦਰ ਸਿੰਘ ਜੀ।
ਬਿੰਦਰ ਸਿੰਘ। ਕਿੰਨੀ ਕੁ ਉਮਰ ਸੀ?
ਹਾਂਜੀ। ਉਮਰ ਹੋਈ 55 ਕੁ ਸਾਲ ਦੀ ਜੀ।
55 ਸਾਲ।
ਹਾਂਜੀ।
ਇਹ ਕਿੱਥੇ ਐਕਸੀਡੈਂਟ ਹੋਇਆ ਹੈ?
ਇਹ ਬੰਮਣੇ ਦੇ ਉਰਲੇ ਪਾਸੇ ਹੋਈ, ਪਿੰਡ ਚੋਂ ਬਾਹਰ ਨਿਕਲ ਗਈ ਜੀ।
ਕਾਹਦੇ ਨਾਲ ਹੋਇਆ?
ਸਰਕਾਰੀ ਬੱਸ ਨਾਲ ਜੀ।
ਸਰਕਾਰੀ ਬੱਸ?
ਹਾਂਜੀ, ਪਹਿਲਾਂ ਇਹ ਪਹਿਲਾਂ ਟਰਾਲੀ ਭੂੰਗ ਵਾਲੀ ਟਰਾਲੀ 'ਚ ਵੱਜੀ ਆ ਜੀ ਤੇ ਬੱਸ ਜੀ, ਤੇ ਫਿਰ ਉਹ ਇਹਦੇ ਵਿੱਚ ਵੱਜੀ ਜੀ।
ਕਿਵੇਂ ਹੋਇਆ ਐਕਸੀਡੈਂਟ ਇਹ? ਹੂੰ। ਹਾਂ।
ਇਹ ਤਾਂ ਖਾਣ ਨੂੰ ਲੈਣ ਗਿਆ ਸੀਗਾ ਜੀ ਕੁਛ।
ਅੱਛਾ।
ਹਾਂਜੀ, ਕਹਿੰਦਾ ਮੈਂ ਖਾਣ ਨੂੰ ਫੜ ਲਿਆ ਮੈਂ ਕੁਛ।
ਇਹ ਕਿੱਥੇ ਸੀ? ਬੰਮਣੇ ਪਿੰਡ ਲਵੇ ਹੋਇਆ?
ਬੰਮਣੇ ਜੀ, ਉਰਲੇ ਪਾਸੇ ਬਾਹਰ ਨਿਕਲਦੇ ਨੇ ਪਿੰਡ 'ਚ।
ਰਹਿਣ ਵਾਲਾ ਕਿੱਥੇ ਸੀ ਬੰਦਾ ਇਹ?
ਪਿੰਡ ਹਾਥਨ ਪਿੰਡ ਦਾ ਜੀ।
ਹਾਸਨ ਪਿੰਡ ਧੂਰੀ ਲਵੇ ਹੈ?
ਹਾਂਜੀ ਹਾਂਜੀ ਸਰ।
ਹਾਸਨ ਪਿੰਡ ਹੈ।
ਹਾਂਜੀ ਹਾਂਜੀ।
ਕੀ ਕਾਰਵਾਈ ਪੁਲਿਸ ਨੂੰ ਕੋਈ ਤੁਹਾਡੀ ਕਰ ਰਹੀ ਕਿ ਨਹੀਂ?
ਹੋਈ ਆ ਜੀ, ਉੱਥੇ ਆਏ ਸੀ ਮੁਲਾਜ਼ਮ, ਉੱਥੇ ਵੀ ਆਏ ਸੀਗੇ।
ਮੁਲਾਜ਼ਮ ਆਏ ਸੀ?
ਹਾਂਜੀ।
ਕਾਰਵਾਈ ਹੋ ਰਹੀ ਤੁਹਾਡੀ?
ਹੋ ਗਈ ਜੀ, ਕਾਰਵਾਈ ਵੀ ਹੋ ਰਹੀ ਹੈ ਜੀ, ਬਾਕੀ ਆਪਣੇ ਨਾਲ ਵੀ ਪਿੰਡੋਂ ਆ ਰਹੇ ਨੇ ਬੰਦੇ ਜੀ। ਹਾਂਜੀ।
ਜੀ ਹਾਂਜੀ।
ਇਹ ਕਿਹਦੇ ਕਿਹਦੇ ਨਾਲ ਹੋਇਆ ਇਹ ਹਾਦਸਾ?
ਇਹ ਬੱਸ ਸੀ, ਸਰਕਾਰੀ ਪੀਆਰਟੀਸੀ ਬੱਸ ਆ PB 13 AW 6388। ਇਹ ਭਵਾਨੀਗੜ੍ਹ ਤੋਂ ਆ ਰਹੀ ਸੀ।
ਹੂੰ।
ਬੰਦਾ ਪੈਦਲ ਤੁਰਿਆ ਜਾ ਰਿਹਾ ਸੀ ਇੱਕ, ਉਹਨੂੰ ਚੱਕ ਲਿਆ ਨਾਲ ਆ ਕੇ, ਜਦੋਂ ਲੰਘਣ ਲੱਗੇ ਬੰਦੇ ਨੂੰ ਚੱਕ ਕੇ ਨਾਲ ਹੀ ਲੈ ਗਈ।
ਹੂੰ।
ਨਾਲ ਸਾਲ ਤੇ ਭੁੰਗ ਵਾਲੀ ਟਰਾਲੀ ਭਰ ਰਹੇ ਸੀ, ਉਹਦੇ ਵਿੱਚ ਵੱਜੀ।
ਹੂੰ।
ਉਧਰ ਤੋਂ ਬਚਾ ਰਹਿ ਗਿਆ, ਜਿਹੜਾ ਪੈਦਲ ਬੰਦਾ ਤੁਰਿਆ ਆਉਂਦਾ ਸੀ, ਇਹਦੀ ਡੈਥ ਹੋ ਗਈ ਮੌਕੇ ਤੇ।
ਅੱਛਾ, ਇਹ ਪੈਦਲ ਆ ਰਿਹਾ ਸੀ ਬੰਦਾ?
ਹਾਂਜੀ ਹਾਂਜੀ, ਪੈਦਲ।
ਕਿੱਥੇ ਦੇ ਨੇ ਬੰਦੇ, ਪਤਾ ਲੱਗਿਆ ਕੁਛ?
ਇਹ ਧੂਰੀ ਕੋਲ ਹਸਨਪੁਰ ਪਿੰਡ ਆ, ਉੱਥੋਂ ਦਾ ਜੀ।
ਉੱਥੇ ਦਾ ਹੈ।
ਹਾਂਜੀ ਹਾਂ।
ਆਇਆ ਕੋਈ ਪਰਿਵਾਰ ਇਹਦੀ ਸ਼ਨਾਖਤ ਕਰਨ?
ਨਹੀਂ, ਅਜੇ ਨਹੀਂ ਆਏ, ਪਰ ਫੋਨ ਕਰੇ ਹੋਏ ਨੇ ਉਹਨਾਂ ਨੂੰ, ਪਹੁੰਚ ਜਾਣਗੇ ਫਿਰ ਕਰਦੇ ਹਾਂ ਕਾਰਵਾਈ।
ਡੈਥ ਹੋ ਗਈ ਉਸ ਬੰਦੇ ਦੀ?
ਹਾਂਜੀ, ਮੌਕੇ ਤੇ ਡੈਥ ਹੋ ਗਈ ਆ। ਉਹਨਾਂ ਦਾ ਪਰਿਵਾਰ ਮੈਂਬਰ ਆਉਂਦੇ ਨੇ, FIR lodge ਕਰਕੇ ਅਗਲੀ ਕਾਰਵਾਈ ਕਰਾਂਗੇ।
ਹੂੰ। ਡਰਾਈਵਰ ਜਿਹੜਾ ਬੱਸ ਵਾਲਾ?
ਉਹ ਡਰਾਈਵਰ ਬੈਠਾ ਹੋਇਆ ਸਾਡੇ ਕੋਲ।
ਅਰੈਸਟ ਕਰ ਲਿਆ?
ਹਾਂਜੀ ਹਾਂ।
ਠੀਕ।
ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।